ਬਹੁਤ ਵਧੀਆ ਭਾਜੀ, ਕੀ ਹਾਲ ਚਾਲ ਆ ਤੁਹਾਡਾ?
ਠੀਕ ਆ। ਤੇਰਾ ਕਿਸੇ ਦਿਨ ਸਪੈਸ਼ਲ ਬਲੌਗ ਬਣਾਉਣਾ ਮੈਂ।
ਕੋਈ ਨਹੀਂ ਵੀਰ। ਸ਼ਾਮ ਚੁਰਾਸੀ, ਈਵਨਿੰਗ ਚੁਰਾਸੀ।
ਈਵਨਿੰਗ ਚੁਰਾਸੀ। ਆਏ ਬਾਬੇ, ਦਿਖਾਉਂਦੇ ਆ ਤੁਹਾਨੂੰ ਕਿੰਨੀ ਕੁ ਹੋ ਗਈ ਸ਼ਟਰਿੰਗ। ਦੇਖੀਏ ਕੀ ਕੀਤਾ ਇਹਨਾਂ ਨੇ ਸਵੇਰ ਦਾ। ਬੱਲੇ, ਬਹਿ ਜਾ ਬਹਿ ਜਾ, ਹੋ ਗਈ ਤਾਂ। ਮੈਂ ਕਿਤੇ ਉਹੀ ਗੱਲ ਨਾ ਹੋਵੇ, ਸਿੱਧਾ ਅੰਦਰ ਹੀ ਹੋਵਾਂ, ਕਿਤੇ ਉਹੀ ਗੱਲ ਨਾ ਹੋਵੇ। ਹਜੇ ਉਹ ਗਾਂਹ ਤੱਕ ਜਾਣੀ ਹੈ, ਹੋ ਗਈ ਹੈ ਪੂਰੀ। ਆ ਸ਼ਾਮ ਵਾਲਾ ਕਿੱਦਾਂ ਹਾਲ?
ਬਹੁਤ ਵਧੀਆ ਭਾਜੀ, ਕੀ ਹਾਲ ਚਾਲ ਆ ਤੁਹਾਡਾ?
ਠੀਕ ਆ। ਤੇਰਾ ਕਿਸੇ ਦਿਨ ਸਪੈਸ਼ਲ ਬਲੌਗ ਬਣਾਉਣਾ ਮੈਂ।
ਕੋਈ ਨਹੀਂ ਵੀਰ।
ਕੱਲਾ ਤੇਰੇ ਦਾ ਤੇਰਾ ਹੀ ਹੋਊਗਾ।
ਠੀਕ ਆ, ਠੀਕ
ਤੇਰੇ ਦੁੱਖ ਸੁੱਖ ਪੂਰੇ ਸੁਣਨੇ ਮੈਂ।
ਹੈ ਨਾ, ਜਸ ਕਰਾਵਾਂਗੇ। ਉਹ ਮਿਸਤਰੀ ਸਾਹਿਬ ਸਾਡੇ ਨਾਲ ਆ।
ਉਹ ਤਾਂ ਆਉਂਦਾ ਹੀ ਰਹਿੰਦਾ ਬ੍ਰੇਕ 'ਚ। ਆ ਹੋਈ ਜਾਂਦਾ ਕੰਮ, ਥੋੜ੍ਹਾ ਰਹਿ ਗਿਆ ਮੈਨੂੰ ਲੱਗਦਾ। ਇਹ ਨਹੀਂ ਜਲ ਵੀ ਮਗਰ ਬੰਨੀ ਜਾਂਦੇ ਆ। ਇੱਕ ਦੋ ਦਿਨਾਂ 'ਚ ਆਪਣਾ ਲੈਂਟਰ ਦਾ ਹੋ ਜਾਊਗਾ ਕੰਪਲੀਟ। ਮੰਮੀ ਵੇਖ, ਤੂੰ ਡਰਦੀ ਸੀ। ਕੱਲੇ ਉਹੀ ਆ, ਕੱਲੇ ਉਹਨਾਂ ਤੇ ਖੜਾ ਜਿਹੜੇ ਦੂਜੇ ਹੁੰਦੇ ਫੱਟੇ ਜੇ। ਹਾਂ, ਮਜ਼ਬੂਤੀ ਵਾਲਾ। ਮੌਸਮ ਵੀ ਉਹਦਾ ਵਧੀਆ ਹੋਇਆ ਹੈ।
ਸਾਹਿਬ ਜੀ
ਕਿਹੜਾ ਏਰੀਆ ਤੇਰਾ?
ਦਾ ਸ਼ਾਮ ਚੁਰਾਸੀ, ਈਵਨਿੰਗ ਚੁਰਾਸੀ,
ਈਵਨਿੰਗ ਚੁਰਾਸੀ ਦੇਖਿਆ ਸਾਰੇ ਈਵਨਿੰਗ।
ਜ਼ਿਲ੍ਹਾ ਹੁਸ਼ਿਆਰਪੁਰ,
ਹਾਂ, ਹੋਰ ਹੋਰ ਕੋਈ ਗੱਲਬਾਤ ਦੱਸ, ਸੁਣਾ ਉਰੇ ਤੇਰਾ ਹੀ।
ਪਿੰਡ ਸ਼ਾਮ ਚੁਰਾਸੀ। ਗੱਲਬਾਤ ਠੀਕ ਠਾਕ ਆ, ਕੰਮ ਕਰੀ ਜਾਂਦੇ ਆ, ਨਜ਼ਾਰੇ ਲਈ ਜਾਂਦੇ ਆ ਬਸ।
ਹੋਰ ਕੋਈ ਦੁੱਖ ਸੁੱਖ ਕੋਈ?
ਹਾਂਜੀ, ਦੁੱਖ ਸੁੱਖ ਕੋਈ ਨਹੀਂ, ਨਜ਼ਾਰੇ ਪੂਰੇ ਬੰਨੇ ਪਏ ਆ ਭਾਜੀ ਨੇ।
ਦੁੱਖ ਸੁੱਖ ਕੋਈ? ਨਿਆਰੇ ਆਉਣ ਦੇ ਨਿਆਰੇ।
ਹਾਂ, ਨਜ਼ਾਰੇ ਜਾਣ ਦੇ ਤੇ ਨਜ਼ਾਰੇ ਆਉਣ ਦੇ।
ਇਵੇਂ ਹੋਰ ਕਿਤੇ ਕੰਮ ਕਰਕੇ ਸਵਾਦ ਆਇਆ?
ਹਾਂ, ਪੂਰਾ ਪੂਰਾ।
ਨਹੀਂ ਦੱਸ, ਜਿੰਨਾ ਇੱਥੇ ਆਇਆ ਸਵਾਦ
ਹਾਂ, ਹੋਰ ਕਿਤੇ ਵੀ ਨਹੀਂ ਆਇਆ।
ਅੱਜ ਤੱਕ, ਹਨਾ?
ਹਾਂ, ਇੱਥੇ ਮਿਸਤਰੀ ਬਣ ਗਿਆ
ਐ ਪੂਰੇ ਆਨੰਦ 'ਚ ਰੱਖੀ ਦੇ ਬੰਦੇ ਸਾਰੇ। ਚਾਹ ਐਨ ਥੋੜੇ ਟਾਈਮ ਬਾਅਦ ਇਹਨਾਂ ਨੂੰ ਪਿਲਾ ਦੇਈਦੀ ਕੌੜੀ ਜੀ ਕਰਕੇ। ਠੇਕੇਦਾਰ ਸਾਹਿਬ, ਉਹ ਤਾਂ ਠੀਕ ਆ।
ਉਹ ਭਾਈ।
ਠੇਕੇਦਾਰ ਸਾਹਿਬ, ਪੈ ਜੂ ਲੈਂਟਰ ਹੁਣ ਕਿੰਨੇ ਦਿਨਾਂ ਤੱਕ? Sir, two day?
ਹਾਂ,
Okay, have a nice day. ਦੇਖੋ, ਆਲੇ ਦੁਆਲੇ ਪਿੰਡ ਵੀ ਤੁਹਾਨੂੰ ਦਿਖਾਉਂਦੇ ਆ। ਨਹੀਂ ਤਾਂ ਸਭ ਤੋਂ ਆਪਣਾ ਉਧਰੋਂ ਨੀਵਾਂ ਸੀ, ਉਹ ਨੀਵਾਂ ਆਪਣਾ ਹੀ ਸੀਗਾ।
ਇਹ ਪੱਧਰਾ ਕੋਠੀ ਬਣ ਰਹੀ ਹੈ
ਹੈਂ,
ਮੋਰੇ, ਕੋਠੀ ਬਣ ਰਹੀ ਹੈ ਭਾਜੀ ਉਹਨਾਂ ਦੀ, ਮੋਰੇ ਪੱਧਰਾ ਨਾਲ ਹੀ ਕਰਤਾ
ਕਹਿੰਦੇ ਫਲ ਨੀਵੇਂ ਰੁੱਖਾਂ ਨੂੰ ਮਿੱਠੇ ਲੱਗਦੇ, ਤੇ ਉੱਚਾ ਹੋ ਕੇ ਮਾਣ ਨਾ ਕਰੀ।
ਕੰਧ ਤੇ ਅੱਧੀ ਉੱਧਰ।
ਐ ਚੱਲ ਬਰਾਬਰ ਹੋ ਗਿਆ ਆਪਣਾ। ਇੱਧਰੋਂ ਜੇ ਆਪਾਂ ਭਵਨ ਕੇ ਵੀ ਜਾਣਾ ਹੋਵੇ, ਇੱਧਰੋਂ ਕੋਠੇ ਤੋਂ ਜਾ ਸਕਦੇ ਹਾਂ। ਹਜੇ ਆਪਣਾ ਇੱਥੋਂ ਮੋਟੀ ਆ। ਕਿੱਥੇ ਤੱਕ ਆ ਜਾਓ ਇੱਥੇ ਲੈਂਟਰ ਆਪਣਾ? ਇੱਥੇ ਤੱਕ ਆ ਜਾਓ, ਇੱਥੇ ਤੱਕ ਆ ਜਾਓ ਨਾ, ਗਾਂਹ ਬਨੇਰਾ ਬਣ ਜੂਗਾ ਨਾ। ਉਹ ਦੇਖੋ ਕਿੰਨਾ ਪੁਰਾਣਾ ਘਰ ਹੈ, ਮੈਨੂੰ ਬਹੁਤ ਵਧੀਆ ਲੱਗਦਾ ਇਹ। ਇਹ ਫੈਮਿਲੀ ਦਾ ਹਜੇ ਤੱਕ ਨਹੀਂ ਪਤਾ ਹੈਗਾ ਕਿੱਥੇ ਰਹਿੰਦੇ ਆ, ਕਿਵੇਂ ਆ। ਇਹਦੇ ਬੰਦੇ ਪਿਆ ਸੀ, ਸੰਤਾਲੀ ਦੇ ਟਾਈਮ ਦਾ ਆਇਆ ਕਹਿੰਦੇ, ਜਦੋਂ ਵਿਛੋੜੇ ਪਏ ਸੀਗੇ ਨਾ, ਉਜਾੜਾ ਹੋਇਆ ਇਹ, ਉਦੋਂ ਦਾ ਇਹ। ਉਹ ਸਾਹਮਣੇ ਵਾਲਾ ਘਰ। ਪਾਕਿਸਤਾਨ ਵਾਲੇ ਬਹੁਤ ਲਾਈਕ ਕਰਦੇ ਕਿਉਂਕਿ ਅਰਾਈਆਂ ਪਿੰਡ ਉਹਨਾਂ ਦਾ ਨਾ, ਮੁਸਲਮਾਨਾਂ ਦਾ ਇਹ।